ਹਰ ਜੁਗ ਜੁਗ ਭਗਤ ਪਾਇਆ ਤੇਜ ਰਕਤਾ ਆਯਾ ਰਾਮ ਰਾਜੇ ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ ਅਹੰਕਾਰੀਆਂ ਨਿੰਦ ਕਾ ਪਿੱਛ ਦੇ ਲੈ ਛਾਇਆ ਓਂਕਾਰ ਸਤਗੁਰ ਪ੍ਰਸਾਦ ਸਲੋਕ ਮਹਲਾ ਪਹਿਲਾ ਦੁਖਦਾਰ ਉਸਕ ਰੋਗ ਪਿਆ ਜਾ ਸਕਤਾ ਮਨਾ ਹੋਈ ਤੂੰ ਕਰਤਾ ਕਰਨਾ ਮੈਂ ਨਹੀਂ ਜਾਹੂੰ ਕਰੀ ਨਾ ਹੋ ਬਲਿਹਾਰੀ ਕੁਦਰਤ ਵਸਿਆ ਤੇਰੇ ਅੰਤ ਨ ਜਾਏ ਲਖਿਆ ਰਹਾ ਹੂੰ ਜਾਤ ਮ ਜੋਤ ਜੋਤ ਮ ਜਾਤਾ ਅਸਲ ਕਲਾ ਕਰ ਪੂਰ ਰਿਆ ਤੂੰ ਸੱਚਾ ਸਾਹਿਬ ਸਿਫਤ ਸਵਾਲੇ ਜਨ ਕੀਤੀ ਸੋ ਪਾਰ ਪਿਆ ਕਉ ਨਾਨਕ ਕਰਤੇ ਕੀਆ ਬਾਤਾਂ ਜੋ ਕੁਝ ਕਰਨਾ ਸੋ ਕਰ ਰਹਾ ਸੋਦਰ ਰਾਗ ਆਸਾਂ ਮਹਲਾ ਪਹਿਲਾ ਸਤ ਸਤ ਗੁਰ ਸਾ ਸੋਦਰ ਤੇਰਾ ਕੇਹਾ ਸੋ ਕਰ ਤੇਹਾ ਜਤ ਬੈ ਸਰਬ ਸਮਾਲੇ ਵਾਜੇ ਤੇਰੇ ਨਾਮ ਦੇ ਅਨੇਕ ਅਸੰਖਾ ਕੀਤੇ ਤੇਰੇ ਗਵਨ ਹਾਰੇ ਕੀਤੇ ਤੇਰੇ ਰਾਗ ਪਰਿਸ਼ੋ ਕਹੀਏ ਕੀਤੇ ਤੇਰੇ ਗਵਨ ਹਾਰੇ ਗਵਨ ਤੁਦਨੋ ਪਵਨ ਪਣੀ ਬੈਸੰਤਰ ਦਾ ਵੇਰਾ ਧਰਮ ਦੇ ਦੁਆਰੇ ਗਾਵਨ ਤੁਧ ਨੂੰ ਚੈਤਕ ਕੁਪਤ ਲਿਖ ਜਾਨ ਲਿਖ ਲਿਖ ਧਰਮ ਵਿਚਾਰੇ ਗਾਵਨ ਤੁਧ ਨੂੰ ਈਸ਼ਰ ਵਰਮਾ ਦੇਵੀ ਸੋਹਣ ਤੇਰੇ ਸਦਾ ਸੁvare ਗਾਵਨ ਤੁਧ ਨੂੰ ਇੰਦ੍ਰੇਂਦਰਾ ਸੁਨ ਬੱਟੇ ਦੇਵ ਤੇ ਆਦਰ ਨਾਲੇ ਗਾਵਨ ਤੁਧ ਨੂੰ ਸੇਦ ਸਮਾਦੀ ਅੰਦਰ ਗਾਵਨ ਤੁਧਨੋ ਸਾਧ ਵਿਚਾਰੇਗਾ ਗਾਵਨ ਤੁਧਨੋ ਜਤੀ ਸਤੀ ਸੰਤੋਖੀਗਾਵਨ ਤੁਧਨੋ ਹੀਰਕਰਾਰੀ ਗਾਵਨ ਤੁਧਨੋ ਪੰਡਿਤ ਪੜਨ ਰਖੀਸਰ ਜੁਗ ਜੁਗ ਵੇਦਾਂ ਨਾਲੇ ਗਾਵਨ ਤੁਧਨੋ ਮੋਹਣ ਆਮਨ ਮੋਹਣ ਸੁਰਦ ਮਛਿਆਲੇ ਗਾਵਨ ਤੁਧਨੋ ਰਤਨ ਉਪਾਏ ਤੇਰੇ 86 ਤੀਰਥ ਨਾਲੇ ਗਾਵਨ ਤੁਦ ਨੋ ਜੋਦ ਮਹਾਬ ਸੂਰਾ ਗਾਵਨ ਤੁਦ ਨੋ ਖਾਣ ਚਾਰੇ ਗਾਵਨ ਤੁਦ ਨੋ ਖੰਡ ਮੰਡਲ ਬ੍ਰਹਮੰਡਾ ਕਰ ਕਰ ਰਖ ਤੇ ਤਾਰੇ ਸਈ ਤੁਦ ਨੋ ਗਾਵਨ ਜੋ ਤੁਦ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੇਤੇ ਤੁਦ ਨੋ ਗਾਵਨ ਸੇ ਮੈਂ ਚਿਤ ਨਾ ਆਵਾਂ ਨਾਨਕ ਕਾ ਸੋ ਰੀਸੋ ਇਸ ਦਾਸ ਚ ਸਾਹਿਬ ਸਾਚਾ ਸੱਚ ਨਾਹੀ ਹੈ ਬੇ ਹੋਸੀ ਦਾਏ ਨਾ ਜਾਸਿਰਤ ਨਾ ਜੇ ਨਗਰ ਜਾਈ ਰੰਗੇ ਰੰਗੇ ਭੱਤੀ ਕਰ ਕਰ ਜਨ ਸੀ ਮਾਇਆ ਜਨ ਪਾਈ ਕਰ ਕਰ ਦੇਖੇ ਕੀਤਾ ਆਪਣਾ ਜੀਵ ਤਸਦੀ ਵਡਿਆਈ ਜੋਤ ਸੁਭਾਵੈ ਸੋਈ ਕਰਸੀ ਫਿਰ ਮੁਖ ਮਨ ਕਰਨਾ ਚਾਈ ਸੋ ਪਾਤ ਸਾਹ ਸਹਾ ਬਾਤ ਸਾਹਿਬ ਨਾਨਕ ਰਹਿਣ ਰਜਾਈ ਅਸਮ ਲਪ ਲਾ ਸੁਣ ਵਡਾ ਆਖੇ ਸਭ ਕੋ ਏ ਕੇਵਡ ਵਡਾ ਦੀ ਠਾਗੂ ਹਿੰਮਤ ਪਾਏ ਨ ਕਹਿਆ ਜਾਏ ਕਹਿਣ ਵਾਲੇ ਤੇ ਰਹੇ ਸਮਾਈ ਵੱਡੇ ਮੇਰੇ ਸਾਹਿਬਾ ਗਹਿਰ ਗਾ ਦੀਰਾ ਗੁਣੀ ਗਹੀਰਾ ਕੇ ਵਢੀਰਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨ ਚਾਨੀ ਗੁਰ ਗੁਰਹਾਈ ਕਹਿਣ ਨਾ ਜਾਏ ਤੇਰੀ ਤੇਲ ਵਢਾਈ ਸਭ ਸਤ ਸਭ ਤਪ ਸਭ ਚੰਗੇ ਆਇਆ ਸਦਾ ਖੁਰਖਾਂ ਕੀਆ ਵਢਿਆ ਆਇਆ ਤੁਦ ਵਿਣ ਸਦੀ ਕਿ ਨੈਣ ਕੋਇ ਕਰਮ ਮਿਲੈ ਨਹੀਂ ਥਾਕ ਰਹਾ ਯਾ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤੇਰੀ ਪੰਦਾਰ ਜਿਸ ਤੂੰ ਦੇਹਤ ਸੈ ਕਾ ਚਾਰਾ ਨਾਨਕ ਸੱਚ ਸਵਾਰਣ ਹਾਰਾ ਆਸਾ ਮੱਲ ਫੈਲਾ ਆਖਾਂ ਜੀਵਾਂ ਇਸ ਰਹਿ ਮਰ ਜਾਵਾਂ ਆਖਣ ਓਖਾ ਸਚਨਾਮ ਸਚ ਨਾਮ ਕੀ ਲਗੈ ਊਖ ਬਤੂਖੈ ਖਾਏ ਚਲਿਏ ਊਖ ਸੋਤ ਬੁਸਰੇ ਮੇਰੀ ਮਾਇ ਸੱਚਾ ਸਾਹਿਬ ਸੱਚਾ ਨਾਮ ਸਚ ਨਾਮ ਕੀ ਦਿਲ ਵਡਿਆਈ ਆਖਥ ਏਕੇ ਮਤ ਨਹੀਂ ਪਾਇ ਜੇ ਸਭ ਮਿਲ ਕੇ ਆਖਣ ਪਾਏ ਵਡਾ ਨਾ ਹੋਵੇ ਘਾਟ ਨਾ ਜਾਈ ਨਾ ਤੂ ਮਰੇ ਨਾ ਦੇਦਰ ਹੈ ਨਾ ਚੂਕੇ ਪੋਗ ਗੁਣ ਇਹੋ ਹੋਰ ਨਾਹੀ ਕੋਏ ਨਾ ਕੋ ਹੋਆ ਨਾ ਕੋ ਹੋਏ ਜੇ ਵੜਿਆ ਫਿਟ ਵੜ ਤੇਰੀ ਬਾਤ ਜਿਨ ਦਿਨ ਕਰ ਤੇ ਕੀਤੀ ਰ ਅਸਮ ਵਿਸਾਰ ਤੇ ਕਮਜਾਤ ਨਾਨਕ ਨਾ ਵੈ ਬਾਜ ਸੁਨਾ ਰਾਕ ਗੁਰ ਜੀ ਦੁਰਖਾ ਹਰ ਕੀ ਜਨ ਸਤਗੁਰ ਸਤਪੁਰਖ ਦਿਨ ਕਰੋ ਗੁਰ ਪਾਸ ਹਮ ਕੀ ਰੇਕ ਰਮ ਸਤਗੁਰ ਸਰਨਾਈ ਕਰਦੇ ਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋਕ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਰੰਗ ਹਮਰੀ ਰਹਿਰਾਸ ਹਰ ਜਨ ਕੇ ਵਡ ਪਾਗ ਵਡੇਰੇ ਜਿਨ ਹਰ ਹਰ ਸਰਤਾ ਹਰ ਪਾਸ ਹਰ ਹਰ ਨਾਮਿਤ ਲੈ ਤਸੈ ਮਨ ਸੰਗਤ ਤੁਣ ਪਰਦਾਸ ਜਿਨ ਹਰ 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 ਰਸ ਨਾਮ ਨਪਾਇਆ ਇਹ ਪਾਗਹੀਣ ਜਮਕਾ ਤੂ ਸਤਗੁਰ ਸਰਨ ਸੰਗਤ ਨਹੀਂ ਆਏ ਤ੍ਰਿਗ ਜੀਵੈ ਰਿਗ ਜੀਵਸ ਦਿਨ ਹਰ ਤਨ ਸਤਗੁਰ ਸੰਗਤ ਪਾਈ ਤਿੰਨ ਤੁਰ ਮਸਤਕ ਲਿਖਿਆ ਲਿਖਾਸ ਤਨ ਤਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਵਰਗਾ ਆਹ ਹਰ ਹਰ ਜੀ ਪਰਿਆ ਸੈਲ ਪਥਰ ਮੈਂ ਜਨਤੀ ਪਾਈ ਤਾਂ ਕਾਰਜਿਕ ਅਗੇ ਕਰ ਤਰਿਆ ਮੇਰੇ ਮਾਦੂ ਜੀ ਸਤ ਸੰਗਤ ਮਿਲੈ ਸੋ ਤਰਿਆ ਗੁਰ ਪ੍ਰਸਾਦ ਪਰਮ ਮਦ ਪਾਇਆ ਸੁੱਕੇ ਕਸ਼ਟ ਹਰਿਆ ਜਨਨ ਪਿਤਾ ਲੋਕ ਸੁਤ ਬਨਤਾ ਕੋਈ ਨ ਕਿਸ ਕੀ ਤਰਿਆ ਸਵੇਰੇ ਸਵੇਰੇ ਜੇ ਸੁਬਾਹੇ ਠਾਕੁਰ ਕਾਹੇ ਮਨ ਤੋ ਕਰਿਆ ਊਡੇ ਊਂਡ ਆਵ ਸੈ ਕੋਸਾ ਇਸ ਪਾਛੇ ਬਚਰੇ ਛਰਿਆ ਦਿਨ ਕਵਣ ਖਲਾਵੇ ਕਮਣ ਚੁਕਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ ਦਸ ਅਸਤ ਸਿਧਾਨ ਠਾਕੁਰ ਕਰਤਲ ਦਰਿਆ ਨਨ ਨਾਨਕ ਬਲ ਬਲ ਸਤ ਬਲ ਜਾਈਐ ਦੀਰ ਅੰਤਨ ਪਰਿਆ ਰਾਗ ਅਸਾ ਮਹਲਾ 4 ਸੂਪੁਰਖ ਇੱਕ ਓਮਕਾਰ ਸਦਗੁਰ ਵਰਸਾਤ ਸੂਪੁਰਖ ਨਿਰੰਕਰ ਹਰਪੁਰਖ ਨਿਰੰਜਨ ਹਰ ਅਗਮ ਅਦਮ ਪਾਰ ਸਭ ਧਿਆਵੈ ਸਭ ਧਿਆਵੈ ਤੁਜੀ ਜੀ ਹਰ ਸੱਚੇ ਸਿਰਜਣਹਾਰਾ ਸਭ ਜੀ ਤੁਮਾਰੇ ਜੀ ਤੂੰ ਜੀ ਆਕਾ ਦਾ ਤਰਾ ਨਤਿਆਵ ਸੰਤੋ ਜੀ ਸਭ ਦੂਖਸਾਰਨ ਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਕਟ ਕਟ ਅੰਦਰ ਸਰਬ ਨਿਰੰਤਰ ਜੀ ਹਰ ਇੱਕੋ ਬੁਰਖ ਸਮਾਨਾ ਇਕ ਦਾਤੇ ਇਕ ਤੇਖਾਰੀ ਜੀ ਤੈਰੇ ਤੋਂ ਜੁੜ ਬਿਨਾ ਨਾ ਜਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਉ ਤਦ ਬਿਨ ਅਵਰ ਨ ਜਾਣਾ ਤੂੰ ਪਾਰ ਬ੍ਰਹਮ ਦੇ ਅੰਤ ਦੇ ਅੰਤ ਜੀ ਤੇਰੇ ਕਿਆ ਗੁਣਿਆ ਕੋਈ ਖਾਨ ਜੋ ਸੇਵੈ ਜੋ ਸੇਵੈ ਤਉ ਤੀ ਜੀ ਜਨ ਨਾਨਕ ਤਿਨ ਕੁਰਬਾਣਾ ਹਰ ਧਿਆਵੇ ਹਰ ਧਿਆਵੇ ਜਨ ਜਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਪਈ ਜਨ ਹਰ ਧਿਆਇ ਤਿਨ ਟੂਟੀ ਜਮਕੀ ਫਾਸੀ ਜਿਨ ਨਿਰਪਉ ਜਿਨ ਹਰ ਨਿਰਪਉ ਧਿਆਇ ਜਿਨ ਕਉ ਪਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਹਰ ਰੂਪ ਸਮਾਸੀ ਸੈਤਨ ਸੈਤਨ ਜਨ ਹਰ ਧਿਆਇ ਆ ਜੀ ਜਨ ਨਾਨਕ ਤੈਨ ਪਰ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾ ਜੀ ਪਰੇ ਬੇਅੰਤ ਬੇਅੰਤ ਤੇਰੀ ਭਗਤ ਤੇਰੇ ਭਗਤ ਸਲਾਹ ਤੁਧ ਜੀ ਹਰ ਅਨਕ ਅਨੇਕ ਅਨੰਤਾ ਤੇਰੀ ਕਰਨਕ ਤੇਰੀ ਅਨਕ ਕਰੈ ਹਰ ਪੂਜਾ ਜੀ ਤਪਤਾ ਪੈ ਜਤੇ ਦੇ ਅੰਤ ਤੈਰੇ ਨੀਂ ਤੇਰੇ ਨੀਂ ਪੜੈ ਬੁਸਮਰਤ ਸਾਸਤ ਜੀ ਕਰ ਕਿਰਿਆ ਖਾਤ ਕਰਮ ਤੁਰੰਤ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰ ਭਗਵੰਤਾ ਆਤਮਿਕ ਅਪਰੰਪਰ ਕਰਤਾ ਜੀ ਤੁਧ ਜੇਵੜ ਅਵਰ ਨ ਕੋਈ ਤੁਜੁ ਤੁਜੁ ਏਕੋ ਸਦਾ ਸਦਾ ਤੁਮ ਏਕੋ ਜੀ ਤੂੰ ਨਹਿ ਚਲ ਕਰਤ ਸੋਈ ਤੁਧ ਆਪੇ ਪਾਵੈ ਸੋਈ ਵਰਤੈ ਜੀ ਆਪੇ ਕਰੈ ਸੋਹੀ ਤੁਧ ਆਪੇ ਸ੍ਰਿਸ਼ਟ ਸਭ ਪਾਈ ਜੀ ਤੁਧ ਆਪੇ ਸਚ ਸਭ ਨਾਨਕ ਗੁਣ ਗਾਵੈ ਕਰਤੇ ਕੀ ਜੀ ਜੋ ਸਭ ਸੈ ਕਜਣੋਈ ਅਸਮਲਾ ਚੌਥਾ ਤੂੰ ਕਰਤਾ ਸੁਚਿਆਰ ਮਹੰਡਾ ਸਾਈ ਜੋ ਤਉ ਭਵੈ ਸੋਈ ਤਿਸੀ ਜੋ ਤੂ ਦੇਹੈ ਬਨੀ ਤਿਆਰ ਜਿਸ ਨੂੰ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਗਾ ਮਨ ਮੁਖ ਗਵਾਇਆ ਸੁਦ ਆਪ ਮੁਛੋੜਿਆ ਆਪ ਮਿਲਾਇਆ ਤੂੰ ਦਰਿਆਵ ਸਭ ਤੁਝ ਹੀ ਮਾਹੇ ਤਦ ਦਿਨ ਤੂ ਜਾ ਖੇਲ ਵਿਜੋਗ ਮਿਲ ਵਿਚੜਿਆ ਸੰਜੋਗੀ ਮੇਂ ਜਿਸਨੋਂ ਤੂੰ ਜਾਣਾ ਹੈ ਸੋਹੀ ਜਨ ਜਾਣੈ ਹਰ ਗੁਣ ਸਦਹੀ ਔਕ ਬਖਾਣਾ ਜਿਨ ਹਰ ਸੇਵਿਆ ਤੈਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਸਬੂ ਹੋਏ ਤੁਦ ਬਿਨ ਪੂਜਾ ਗੁਰ ਨ ਕੋਈ ਓਂਕਾਰ ਕਰ ਵੇਖੈ ਜਨ ਸੁਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਅਸ ਮਹਲਾ ਪਹਿਲਾ ਸਰਵਰੜੈ ਪਹਿਲੇ ਨਵਾਸਾ ਕਜ ਮੋਹ ਬਾਗ ਨਹੀਂ ਚਾਲੈ ਹਮ ਦੇ ਕਉ ਤਹਿ ਡੂਬੇਲੇ ਮਨ ਠੀਕ ਨ ਚੀਤ ਸਮੂੜ ਮਨਾ ਹਰ ਦਿਸਰਤ ਤੇਰੇ ਗੁਣ ਗਲਿਆ ਨਾ ਹੁ ਛਤੀ ਸਤੀ ਨਹੀਂ ਪੜਿਆ ਮੂਰਖ ਮੁਕਤਾ ਜਨਮ ਭਿਆਰ ਪ੍ਰਣਵਤ ਨਾਨਕ ਤਿਨ ਕੀ ਸਰਨਾ ਜਿਨ ਤੂ ਨਾਹੀ ਵਿਸਰਿਆ ਅਸਮੱਲਾ ਪੰਜਵਾ ਪਾਈ ਪ੍ਰਾਪਤ ਮਾਨੁਕ ਦੇ ਹੁਰੀਆ ਗੋਬਨ ਮਿਲਣ ਕੀ ਹੈ ਤੇਰੀ ਪਰਿਆ ਬਬਰ ਕਾਜ تیرਿ ਕਿ ਤੈ ਨ ਕਾਮਿਲ ਸਾਧ ਸੰਗਤ ਪਦ ਕੇਵਲ ਨਾਮ ਸੰਗਾਮਲਾ ਪਵ ਚਲ ਤਰਨ ਕੈ ਜਨਮ ਵਿਸਾਤਾ ਗਤ ਜੰਗ ਮਾਇਆ ਕੈ ਧਪ ਤਪ ਸੰਜਮ ਤਰਮ ਨਕ ਮਾਇਆ ਸੇਵ ਸਾਧਨਾ ਗਿਆਨ ਹਰ ਜਾਇ ਬਹੁ ਨਾਨਕ ਹਮ ਚਿਤ ਕਾ ਵਸਰਨ ਪਰੇ ਕੀ ਰਖੂ ਸਰਮਾ ਇਕ ਓਂਕਾਰ ਸ੍ਰੀ ਵਾਜੁਰਜੀ ਕੀ ਫਤਿਹ ਪਾਤਸ਼ਾਹ ਦਸਮੀ ਕਪਿਓ ਬਾਤ ਦੇ ਦੀ ਚੌਕਈ ਹਮਨੀ ਕਰੂ ਹਾਥ ਤੇ ਰੱਛਾ ਸੂਰਨ ਹੋਏ ਚਿਤ ਕੀ ਇਛਾ ਤਉ ਚਰਨਨ ਨਮਨ ਰਹੇ ਹਮਾਰਾ ਆਪਣਾ ਜਾਨ ਸਤਿ ਸਬਤ ਮੁਕਾਬੋ ਆਹੋ ਹਾਥ ਦੇ ਮੋਹਿ ਬਚਾਓ ਸਕੀਬ ਸੈ ਮੋਰ ਪਰਵਾਰਾ ਸੇ ਉਕ ਸਿੱਖ ਸਬੈ ਕਰਤਾਰਾ ਮੋਰ ਛਾਤ ਕਰਦੇ ਕਰੀਐ ਸਭ ਗੈਰਣ ਕੋ ਆਦ ਸੁੰਦਰੀਐ ਪੂਰਣ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤਮੈ ਛਾੜ ਕੋਈ ਅਵਰ ਨ ਧਿਆਉ ਜੋ ਵਰ ਚਾਹੂ ਸਤਮ ਤੇ ਪਾਉ ਸੇ ਉਕ ਸਿੱਖ ਹਮਾਰ ਤਾਰੀਐ ਤੁੰ ਤੁੰ ਸਤਰ ਹਮਾਰੀ ਹੱਥ ਦੇ ਮੁਝੇ ਉਬਰੀ ਐ ਮਰਣ ਕਾਲ ਕਾ ਤ੍ਰਾਸ ਨਿਵਰੀ ਐ ਹੂ ਜੋ ਸਦਾ ਹਮਾਰੀ ਪੱਛਾ ਸਿਰ ਅਸਤ ਤੂ ਜੋ ਕਰਿਓ ਰਖਾ ਦਾਖਿਓ ਮੁਧਰਾ ਖਨਹਾਰੀ ਸਾਹਿਬ ਸੰਤ ਸਹਾਇ ਤੇ ਆਰੀ ਦੀਨ ਬੰਦ ਦੁਸ਼ਟਨ ਹੰਕਾ ਤੂ ਹੋ ਪੂਰੀ ਚਤੁਰ ਦਸਕੰਤਾ ਕਾਲ ਪਾਏ ਬ੍ਰਹਮਹ ਬਬਤਰ ਕਾਲ ਪਾਏ ਸ਼ਿਵ ਜੂ ਬਬਤਰ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਖਲ ਕਾਲ ਕਾ ਕੀਆ हमसो जवन काल जो की सुखियो वेद राज ब्रह्मा रुती जवन काल सब लोक सवारा नमस्कार रह ताहे हमारा जवन काल सब जगत बनायो देव दैत दच्छन पुजायो खाद अंत एकै अवतार सोई गुरु समझियो हमारा नमस्कार तस ही को हमारी सकल प्रजा जात आप सवार ਸੇਵਨ ਕੋ ਸੁਭਨ ਸੁਖ ਦਿਓ ਸਤ ਰਨ ਕੋ ਬਲ ਮੁਬੱਤੀ ਕਟਕਟ ਕੇ ਅੰਤਰ ਕੀ ਜਾਲਤ ਭਲੇ ਬੁਰੇ ਕੀ ਤੀਰ ਪਛਾਨ ਤ ਚੀਕੀ ਤੇ ਗੁੰਚਰ ਹਸ ਤੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਸੂਲਾ ਸੰਤਨਨ ਸੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੀ ਸੁਖੀ ਏਕ ਏਕ ਕੀ ਤੀਰ ਪਛਾਨਾ ਕਟਕਟ ਕੇ ਪਟ ਪਟ ਜਾਨਾ ਕਰਾ ਕਰ ਤਾਰ ਪ੍ਰਜਾ ਕਰਤ ਤਬ ਤੇ ਅਪਾਰ ਜਬਾ ਕਰਤ ਕਰਤ ਹੂੰ ਕਬ ਹੂੰ ਤੁਮ ਮੈਂ ਮਿਲਤ ਦੇ ਤਰ ਸਭ ਹੂੰ ਜੀਤੇ ਬਦਨ ਸਿਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਨਤ ਤੇਦ ਤੇਦ ਹਰਿਆ ਰੰਕਾਦ ਨਿਰਪਕਾ ਨਿਰਲੰਭ ਆਦਿ ਅਨੀਲ ਅਨਾਦ ਸੰਭ ਤਾਂ ਕਾ ਮੂੜ ਉਚਾਰਤ ਤੇਦਾ ਜਾ ਕੋ ਭੇਵ ਦੇਤਾ ਤਾ ਕੋ ਕਰਪਾ ਹਨ ਅਨਮਾਲਤ ਮਹਾਮੂੜ ਕਛੀਤ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾਛੀਤ ਨਹਿਤ ਆਪ ਆਪਣੀ ਬੁਧ ਐ ਜੇਤੀ ਪਰਤ ਤਿੰਨ ਤਿੰਨ ਤੁਇ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਦ ਸਦਾ ਪ੍ਰਤਮ ਸੰਸਾਰਾ ਇਕ ਰੂਪ ਅਨੁਕਸ ਰੂਪ ਅਰੰਭ ਭਿਉ ਰਾਵੀ ਜੇ ਰਜ ਸੇਤ ਜਕੀਨੀ ਉਤ ਪੁਚ ਖਾਨ ਬਹੁਰ ਰਜ ਦੀ ਕਹੁ ਫੂਲ ਰਾਜਾ ਹੈ ਬੈਠਾ ਕੋ ਸਿਮਟ ਪਇਓ ਸੰਕਰਿ ਕਰਤਾ ਸਗਲੀ ਸ੍ਰਿਸ਼ਟ ਦਿਖਾਏ ਚੰਪਵ ਆਦ ਜਗਾਦ ਸਰੂਪ ਸਯੰ ਭਵ ਅਬ ਰਛਾ ਮੇਰੀ ਤੁਮ ਕਰੋ ਸਿਖ ਉਬਾਰ ਸਿਖ ਸੰਗਰੋ ਦੁਸ਼ਟ ਜਿਤੇ ਉਟਵਤ ਉਤਪਾਤਾ ਸਕਲ ਮਲੇਚ ਕਰੋ ਰਣ ਕਾਤਾ ਜੇ ਅਸਤੁਦ ਤਵ ਸਰਨੀ ਪਰ ਇਨ ਕੈ ਦੁਸ਼ਟਿਤ ਕਤ ਹੋਇ ਮਰੈ सुरख जीवन पथ पर तिहारे तन के तुम संकट सब तारो जो कल कोई कृपा ढ़ाये है ताके काल न कसै है रक्षा होए ताए सब कला दुष्ट अरिष्ट करे तु काल कृपा दृष्ट कन कहे ने हरमो ताके ताप तन तुम हर हो हृदय से घर नो सब दूरी दुष्ट छ छ से कोई इक बार ज ਮੈਂ ਸੰਬਾਰਾ ਕਾਲ ਖਾਸ ਦਿੱਤਾ ਹੈ ਬਾਰਾ ਜਨ ਨਰਨਾਮ ਤਿਹਾਰੂ ਕਹਾ ਦਾਰਤ ਦੁਸ਼ਟ ਕੋ ਤੇਰਾ ਖੜਗ ਗੀਤ ਮੈਂ ਸਰਤ ਤਿਹਾਰੀ ਆਪ ਹਾਤ ਦੇ ਇੱਕ ਤੂਬਾਰ ਸਰਪਟੋਰ ਮੋਹ ਸਹਾਈ ਦੁਸ਼ਟ ਕੋਖ ਤੇ ਲਹਿ ਬਚਾਈ ਸੁਬਈਆ ਪਾਹੇ ਗਹੇ ਜਬ ਤੇ ਤੁਮਰੇ ਤਬ ਤੇ ਕੋ ਆਕਰ ਨਹੀਂ ਆਂਦੀ ਰਹੀਮ ਪੁਰਾਨ ਤੁਰਾ ਅਨੇਕ ਕਹਿ ਮਤੇਕ ਨਮਾਨੀ ਉਸੰਭੁਤ ਸਾਸਤਰ ਤੇ ਸਬੈ ਬਹੁਤੇ ਇਕ ਹੈ ਹਮ ਇਕ ਨ ਜਾਣੇ ਇਸ ਲਈ ਇਸ ਪਾਲਿ ਕਰਪਾ ਤਮਨੀ ਕਰ ਮੈਂ ਨਾ ਕਹਿਉ ਸਭ ਤੁਹੀ ਮਖਾਨਿਉ ਦੋਹਰਾ ਸਗਲ ਦੁਆਰ ਪਛਾੜ ਕੇ ਗਹਿਉ ਤੁਹਾਰੋ ਦਵਾਰ ਬਾਹੇ ਗਹੀ ਕੇ ਲਾਜ ਅਸ ਗੋਵਿੰਦੋ ਸੁਹਾਰ ਰਾਮ ਕਲੀ ਲਾਤੀ ਜਾ ਅਨੰਦ ਏਕ ਓਕਾਰ ਸਤ ਸਵਾਦ ਅਨੰਦ ਧਿਆ ਮੇਰੀ ਮਾਏ ਸਤ ਗੁਰੂ ਮੈਂ ਪਾਇਆ ਸਤ ਗੁਰਤਾ ਪਾਇਆ ਸਹਿਜ ਸੀਤੀ ਮਨਵਤੀਆਂ ਬਦਾਈ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾ ਬਣਿਆ ਸ਼ਬਦੋ ਤ ਗਾਓ ਹਰੀ ਕੇ ਰਾਣ ਮੰ ਜਨੀ ਸਾਇ ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰਨਾ ਲੈ ਹਰਨਾ ਰਹੁ ਮਨ ਮੇਰੇ ਹੂਕ ਸਫਸਾਰਨਾ ਅਹੰਕਾਰੋ ਕਰ ਤੇਰਾ ਕਰਿ ਸਫ ਸੁਵਾਰ ਸੁਬਨਾਗਲਾ ਸੁਨਰਗਤ ਸੁਆਮੀ ਸੋ ਫਿਰ ਮਨੋਗਸਾਰੀ कह नानक मन मेरे सदा रुगो करना ते साचे साहिब क्या नहीं करते रे करता तेरा सबच है जिस देह सुफार सदा सिफ सलाहत तेरी नाम मन सवे नाम जिन कै मन बसिया वाजे शब्द कने रे ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਕਰਤੇ ਰ ਸੱਚਾ ਨਾਮ ਰਾਇ ਅਧਾਰ ਤੂੰ ਸੱਚਾ ਨਾਮ ਅਧਾਰ ਮਿਲਾ ਦੀ ਤੂੰ ਖਾਂ ਸਭ ਰਵਾ ਕਰਿ ਸਾਚ ਸੁਖਮਨ ਆਇ ਵਸਿਆ ਜਨ ਕੀ ਛਾ ਸਭ ਪੁਕਾਈਆ ਸਦਾ ਗੁਰबान ਪਿਤਾ ਗੁਰ ਵੇਟੋ ਜਸ ਦੀ ਆਏ ਵਡਿਆਈਆ ਕਹੈ ਨਾਨਕ ਸੁਨੋ ਸੰਤੋ ਸ਼ਬਦ ਤਰੋ ਬਿਆਰੋ ਸੱਚਾ ਨਾਮ ਮੇਰਾ ਆਧਾਰ ਤੇ ਪੰਚੁ ਸਬਦਿਤ ਕਾਰੁ ਸੁ ਪਾਗੈ ਘਰ ਸੁ ਪਾਗੈ ਸ਼ਬਦ ਵਾਜੇ ਕਲਾ ਜਿਤ ਕਰਤਾ ਰਿਆ ਪੰਚ ਦੂਤ ਦਵਾਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਨ ਪਾਇਆ ਦੁਖ ਜਨ ਕੋ ਸੇ ਨਾਮ ਹਰਿ ਕਹਿ ਲਾਗੇ ਕਹਿ ਨਾਨਕ ਤੈਸ ਕੋਵਾ ਤਿਤ ਕਾਰ ਅਨਹਦ ਵਾਜੇ ਆਨੰਦ ਸਮੋ ਵਡ ਪਾ ਗਿਓ ਸਗਲ ਮਨੋ ਬਾਰ ਬ੍ਰਹਮ ਪ੍ਰਪਾਇਆ ਪੁੱਤਰੇ ਸਤਿਗੁਸੂ ਤੂਖ ਰੋਗ ਸੰਤਾਪ ਪੁੱਤਰੇ ਸੂਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਗੁਰ ਤੇ ਜਾਣੀ ਸੁਤੇ ਤੁਲਿਤ ਕਹਤੇ ਪਵਿਤ ਸਤਿ ਗੁਰ ਰਹਾ ਪਰ ਪੂਰੇ ਧਨਵੰਤ ਨਨਕ ਗੁਰ ਚਰਨ ਲਾ ਕੇ ਬਾਜੇ ਅਨਹਦ ਕੋਲੇ ਮੁਦਾਬਣੀ ਮਖਲਾਬ ਆਲ ਵਿੱਚ ਜਨ ਵਸਤੂ ਪਇਓ ਸਤ ਸੰਤੋ ਭਿਚਾਰੂ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਸੇ ਅਧਾਰੂ ਜੇ ਖੁਖਾਵੇ ਜੇ ਕੋ ਉੰਚਾ ਜਿਸ ਕਾ ਹੋਵੇ ਧਾਰੂ ਇਹ ਵਸਤ ਤਦੀ ਨਹ ਜਾਈ ਤੇ ਨਿੱਕ ਰਖ ਉਤਾਰੋ ਤਉ ਸੰਸਾਰ ਚਰਨ ਲਗ ਤਰੀਏ ਸਭ ਨਾਨਕ ਤੁਮਸਾਰੋ ਸਲੋਕ ਮਹਲਾ 5 ਤੇਰਾ ਕੀਤਾ ਦਰਸ ਤੇ ਹੋਈ ਦਰਸ ਤੇ ਆ ਮਹਾਰਾਮ ਤੋਈ ਸਤਿ ਦੁਰ ਸਜਣ ਤੇ ਆ ਨਾਨਕ ਨਾਮ ਇਹ ਰਖਾ ਜੀਵਾ